ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਭਾਰਤ ਦੀ ਆਜ਼ਾਦੀ ਦੀ ਕਹਾਣੀ ਬਾਰੇ। ਇਹ ਕਹਾਣੀ ਸਿਰਫ ਇੱਕ ਤਾਰੀਖ ਨਹੀਂ, ਜਸ਼ਨ ਨਹੀਂ, ਬਲਕਿ ਸਾਡੇ ਦੇਸ਼ ਦੇ ਲੋਕਾਂ ਦੀ ਜ਼ਿੰਦਗੀ ਦੀ ਵੱਡੀ ਕੁਰਬਾਨੀ ਤੇ ਅਟੁੱਟ ਹੌਸਲੇ ਦੀ ਪ੍ਰਤੀਕ ਹੈ। ਜਦੋਂ ਅਸੀਂ ਪੰਦਰਾਂ ਅਗਸਤ ਆਜ਼ਾਦੀ ਦਿਵਸ ਮਨਾਉਂਦੇ ਹਾਂ ਤਾਂ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਸ ਆਜ਼ਾਦੀ ਦੀ ਕੀਮਤ ਕਿੰਨੀ ਮਹਿੰਗੀ ਸੀ ਤੇ ਕਿਵੇਂ ਸਾਡੇ ਪੁਰਖਿਆਂ ਨੇ ਇਹ ਆਜ਼ਾਦੀ ਹਾਸਲ ਕੀਤੀ। ਸਾਡੇ ਭਾਰਤ ਦੇ ਇਤਿਹਾਸ ਨੂੰ ਜੇਕਰ ਵੇਖਿਆ ਜਾਵੇ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਅੰਗਰੇਜ਼ੀ ਹਕੂਮਤ ਨੇ ਲਗਭਗ ਦੋ ਸੌ ਸਾਲ ਤੱਕ ਇਸ ਦੇਸ਼ ਨੂੰ ਗੁਲਾਮ ਕਰਕੇ ਰੱਖਿਆ ਸੀਗਾ, ਗੁਲਾਮ ਬਣਾ ਕੇ ਰੱਖਿਆ, ਤੇ ਇਹ ਸਮਾਂ ਸਾਡੇ ਲੋਕਾਂ ਲਈ ਬਹੁਤ ਹੀ ਦੁਖਦਾਈ ਸੀ। ਅੰਗਰੇਜ਼ਾਂ ਨੇ ਸਾਡੇ ਸੰਸਕਾਰਾਂ ਨੂੰ ਨਿਸ਼ਾਨਾ ਬਣਾਇਆ, ਸਾਡੇ ਧਰਮ ਤੇ ਭਾਸ਼ਾ ਦੀ ਇੱਜ਼ਤ ਨਾ ਕੀਤੀ ਤੇ ਸਾਡੇ ਲੋਕਾਂ ਨੂੰ ਹਿੰਸਕ ਰਾਜ ਨਾਲ ਦਬਾਇਆ। ਪਰ ਇਹਨਾਂ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਸਾਡੇ ਲੋਕਾਂ ਦੀ ਆਜ਼ਾਦੀ ਲਈ ਲਗਨ ਕਦੇ ਕਮਜ਼ੋਰ ਨਹੀਂ ਹੋਈ। ਸੋ ਇਹ ਲੜਾਈ ਆਖਿਰਕਾਰ ਸਦੀਆਂ ਤੱਕ ਚੱਲੀ। ਇਸ ਦੌਰਾਨ ਸਾਡੇ ਦੇਸ਼ ਦੇ ਬਹੁਤ ਸਾਰੇ ਨਾਇਕਾਂ ਨੇ ਆਪਣਾ ਕਦਮ ਅੱਗੇ ਵਧਾਇਆ। mahatma gandhi ਜੀ ਨੇ ਸੱਤਿਆਗ੍ਰਹਿ ਅਤੇ ਅਹਿੰਸਾ ਦਾ ਮਾਰਗ ਦਿਖਾਇਆ ਤੇ ਉਹਨਾਂ ਨੇ ਲੋਕਾਂ ਨੂੰ ਸਿਖਾਇਆ ਕਿ ਜੇਕਰ ਅਸੀਂ ਹਿੰਸਾ ਨਹੀਂ ਕਰਦੇ ਪਰ ਆਪਣੀ ਆਜ਼ਾਦੀ ਲਈ ਡਟੇ ਰਹਿੰਦੇ ਹਾਂ ਤਾਂ ਸਾਡੇ ਸੁਪਨੇ ਜ਼ਰੂਰ ਜ਼ਰੂਰ ਸਾਕਾਰ ਹੋਣਗੇ। ਪਰ ਇਸ ਰਾਹ ਵਿੱਚ ਸਿਰਫ ਗਾਂਧੀ ਨਹੀਂ ਸਨ, shaheed bhagat singh, rajguru, sukhdev ਵਰਗੇ ਯੋਧਿਆਂ ਨੇ ਬਲੀਦਾਨ ਦੇ ਕੇ ਦਿਖਾਇਆ ਕਿ ਆਜ਼ਾਦੀ ਲਈ ਜੋ ਸ਼ਹੀਦ ਹੁੰਦੇ ਹਨ ਉਹ ਕਿਵੇਂ ਆਪਣੀ ਜ਼ਿੰਦਗੀ ਦੇ ਬਲੀਦਾਨ ਦਿੰਦੇ ਨੇ। ਜਦੋਂ ਅਸੀਂ ਜਲਿਆਂਵਾਲੇ ਬਾਗ ਨੂੰ ਯਾਦ ਕਰਦੇ ਹਾਂ ਤਾਂ ਉਹ ਦਰਦ ਯਾਦ ਕਰਦੇ ਹਾਂ ਜਿਸ ਨੂੰ ਅਸੀਂ ਭੁਲਾ ਨਹੀਂ ਸਕਦੇ। ਜਲਿਆਂਵਾਲੇ ਬਾਗ ਕਤਲੇਆਮ ਭਾਰਤ ਦੀ ਆਜ਼ਾਦੀ ਦੀ ਲੜਾਈ ਦਾ ਸਭ ਤੋਂ ਦਰਦਨਾਕ ਪੰਨਾ ਹੈ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦਾ ਦਿਨ ਜਦੋਂ ਅੰਮ੍ਰਿਤਸਰ ਦੇ ਜਲਿਆਂਵਾਲੇ ਬਾਗ ਵਿੱਚ ਹਜ਼ਾਰਾਂ ਨਿਰਦੋਸ਼ ਲੋਕਾਂ ਨੇ ਇਕੱਠੇ ਹੋ ਕੇ ਆਪਣੇ ਹੱਕਾਂ ਦੀ ਮੰਗ ਕੀਤੀ। ਲੋਕ ਮੌਕੇ ਤੇ ਬਸ ਬੋਲਣਾ ਚਾਹੁੰਦੇ ਸੀ ਕਿ ਅਸੀਂ ਅੰਗਰੇਜ਼ੀ ਹਕੂਮਤ ਦੇ ਅਨਿਆਂ ਨੂੰ ਨਹੀਂ ਸਹਿਣਾ ਚਾਹੁੰਦੇ, ਪਰ ਜਨਰਲ ਡਾਇਰ ਨੇ ਬਿਨਾਂ ਕਿਸੇ ਚੇਤਾਵਨੀ ਦੇ, ਬਿਨਾਂ ਕਿਸੇ ਰਾਜਨੀਤਿਕ ਸੁਣਵਾਈ ਦੇ ਬੰਦੂਕਾਂ ਨਾਲ ਬਾਗ ਵਿੱਚ ਇਕੱਠੇ ਲੋਕਾਂ ਤੇ ਗੋਲੀਆਂ ਚਲਾ ਦਿੱਤੀਆਂ, ਸਭ ਨੂੰ ਭੁੰਨ ਦਿੱਤਾ। ਇਹ ਕਤਲੇਆਮ ਨਾ ਸਿਰਫ ਬਰਤਾਨਵੀ ਜ਼ਰੂਰਤ ਨੂੰ ਦਿਖਾਉਂਦਾ ਹੈ, ਬਲਕਿ ਇਹ ਉਹ ਜਜ਼ਬਾ ਵੀ ਦਿਖਾਉਂਦਾ ਹੈ ਜੋ ਭਾਰਤੀ ਲੋਕਾਂ ਦੇ ਦਿਲਾਂ ਵਿੱਚ ਆਜ਼ਾਦੀ ਲਈ ਸੀ। ਜਲਿਆਂਵਾਲੇ ਬਾਗ ਦੇ ਸ਼ਹੀਦਾਂ ਦੇ ਬਲੀਦਾਨ ਨੂੰ ਅਸੀਂ ਕਦੇ ਨਹੀਂ ਭੁੱਲ ਸਕਦੇ। ਇਹ ਉਹ ਲੋਕ ਸਨ ਜੋ ਆਪਣੇ ਹੱਕ ਲਈ ਲੜੇ, ਜੋ ਦਬਾਅ ਤੇ ਜ਼ੁਲਮ ਦੇ ਖਿਲਾਫ ਆਪਣੀ ਆਵਾਜ਼ ਉਠਾਉਣ ਆਏ ਸਨ। ਇਹ ਸੱਚਾਈ ਅਤੇ ਹੱਕ ਦੀ ਜੰਗ ਦਾ ਇੱਕ ਸੱਚਾ ਪ੍ਰਤੀਕ ਹੈ। ਇਸ ਕਤਲੇਆਮ ਨੇ ਸਿਰਫ ਰਾਜਨੀਤੀ ਨੂੰ ਨਹੀਂ, ਸਗੋਂ ਭਾਰਤੀ ਲੋਕਾਂ ਦੇ ਮਨੋਬਲ ਨੂੰ ਵੀ ਜ਼ੋਰਦਾਰ ਝਟਕਾ ਦਿੱਤਾ, ਪਰ ਉਹਨਾਂ ਦੇ ਹੌਸਲੇ ਨੂੰ ਠੰਡਾ ਨਹੀਂ ਕੀਤਾ।
ਭਾਰਤ ਨੂੰ ਆਜ਼ਾਦ ਕਰਵਾਉਣ ਲਈ ਦੇਸ਼ ਦੇ ਅਣਖੀਲੇ ਯੋਧਿਆਂ ਨੂੰ ਅਣਗਿਣਤ ਕੁਰਬਾਨੀਆਂ ਦੇਣੀਆਂ ਪਈਆਂ। ਕਈ ਸਾਲ ਜਦੋਂ ਜਦੋਜਹਿਦ ਕਰਕੇ ਜਲਿਆਂਵਾਲੇ ਬਾਗ ਦਾ ਬਦਲਾ ਲੈਣ ਵਾਲੇ ਊਧਮ ਸਿੰਘ ਦੇਸ਼ ਆਜ਼ਾਦ ਕਰਵਾਉਣ ਵਾਲੇ ਸ਼ਹੀਦਾਂ ਦੀ ਮੂਹਰਲੀ ਕਤਾਰ ਵਿੱਚ ਆਉਂਦਾ ਹੈ, ਤਾਂ ਊਧਮ ਸਿੰਘ ਉੱਨੀ ਸੌ ਤੇਤੀ 'ਚ ਬਰਲਿਨ, ਜਰਮਨੀ ਅਤੇ ਕਈ ਦੇਸ਼ ਹੁੰਦਾ ਹੋਇਆ ਲੰਡਨ ਪਹੁੰਚ ਗਿਆ। ਉੱਥੇ ਅਨੇਕਾਂ ਛੋਟੇ-ਛੋਟੇ ਕੰਮ ਕਰਦਾ ਰਿਹਾ, ਆਪਣੀ ਪਛਾਣ ਲੁਕਾਉਂਦਾ ਰਿਹਾ ਤੇ ਇਨਕਲਾਬ ਦਾ ਕੰਮ ਉਹਨਾਂ ਨੇ ਜਾਰੀ ਰੱਖਿਆ। ਉੱਥੇ ਉਸਨੇ ਉਦੈ ਸਿੰਘ, ਸ਼ੇਰ ਸਿੰਘ, ਰਾਮ ਮੁਹੰਮਦ ਸਿੰਘ ਆਜ਼ਾਦ, ਬਾਵਾ, ਯੂ ਐਸ ਸਿੱਧੂ, ਫਰੈਂਕ, ਊਧਮ ਸਿੰਘ ਤੇ ਊਧਮ ਸਿੰਘ ਆਦਿ ਨਾਮ ਬਦਲੇ। ਊਧਮ ਸਿੰਘ ਨੇ ਪੂਰਬੀ ਅਫਰੀਕਾ 'ਚ ਵੀ ਨੌਕਰੀ ਕੀਤੀ। ਉਸ ਨੂੰ ਜ਼ਿੰਦਗੀ ਵਿੱਚ ਕਈ ਕੰਮ ਬਦਲਣੇ ਪਏ। ਉੱਥੇ ਮੌਕੇ ਦੀ ਹਕੂਮਤ ਨੂੰ ਧੋਖੇ ਵਿੱਚ ਪਾਉਣ ਲਈ ਕਈ ਢੰਗ ਅਪਣਾਉਂਦਾ ਰਿਹਾ। ਭਾਰਤ ਦੀ ਆਜ਼ਾਦੀ ਲਈ ਉਸਨੇ ਆਜ਼ਾਦ ਲੀਗ ਕਾਇਮ ਕੀਤੀ। ਆਜ਼ਾਦੀ ਘੁਲਾਟੀਆਂ ਲਈ ਉਸਨੇ ਧਨ ਵੀ ਇਕੱਠਾ ਕੀਤਾ। ਜਦੋਂ ਜਨਰਲ ਡਾਇਰ ਪਾਗਲ ਹੋ ਕੇ ਮਰਿਆ ਤਾਂ ਊਧਮ ਸਿੰਘ ਨੂੰ ਬਹੁਤ ਵੱਡਾ ਪਛਤਾਵਾ ਹੋਇਆ ਸੀ, ਪਰ ਉਸ ਨੂੰ ਮਾਈਕਲ ਓਡਵਾਇਰ ਦੇ ਨੇੜੇ ਰਹਿਣ ਦਾ ਮੌਕਾ ਮਿਲਿਆ। ਕਈ ਵਾਰ ਓਡਵਾਇਰ ਨੂੰ ਮਾਰਨ ਦਾ ਵੀ ਮੌਕਾ ਮਿਲਿਆ, ਪਰ ਉਸਨੇ ਇਹ ਮੌਕਾ ਹੱਥੋਂ ਇਸ ਲਈ ਲੰਘਾਏ ਕਿ ਲੋਕ ਇਸ ਤਰ੍ਹਾਂ ਸੋਚਣ ਲਈ ਮਜਬੂਰ ਹੋਣਗੇ ਕਿ ਉਸਨੇ ਨਮਕ ਹਰਾਮ ਕੀਤਾ। ਉਹ ਚਾਹੁੰਦਾ ਸੀ ਕਿ ਦੁਨੀਆ ਨੂੰ ਇਸ ਤਰ੍ਹਾਂ ਪਤਾ ਲੱਗੇ ਕਿ ਪਾਪੀ ਨੂੰ ਜਲਿਆਂਵਾਲੇ ਬਾਗ ਦੀ ਸਜ਼ਾ ਮੌਤ ਮਿਲੀ ਹੈ। ਸੋ ਪਾਪੀ ਤੋਂ ਬਦਲਾ ਲੈਣ ਦਾ ਸਮਾਂ ਭਾਵੇਂ ਅੱਗੇ ਹੀ ਅੱਗੇ ਤੁਰਿਆ ਜਾ ਰਿਹਾ ਸੀ, ਹਜ਼ਾਰਾਂ ਦਿਨ, ਸੈਂਕੜੇ ਮਹੀਨੇ ਅਤੇ ਕਈ ਸਾਲ ਬੀਤਦੇ ਜਾ ਰਹੇ ਸਨ, ਪਰ ਊਧਮ ਸਿੰਘ ਨੂੰ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੀ ਦਿਲ ਦਹਿਲਾਉਣ ਵਾਲੀ ਖੂਨੀ ਘਟਨਾ ਹਮੇਸ਼ਾ ਤਾਜ਼ੀ ਲੱਗਦੀ ਸੀ। ਸੋ ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਸ਼ਾਮ ਦੇ ਤਿੰਨ ਵਜੇ ਕੈਂਗਸਟਨ ਹਾਲ 'ਚ ਰੱਖੀ ਗਈ ਮੀਟਿੰਗ ਵਿੱਚ ਅਫਗਾਨਿਸਤਾਨ ਦੀ ਸਥਿਤੀ ਬਾਰੇ ਵਿਚਾਰ ਵਟਾਂਦਰਾ ਹੋ ਰਿਹਾ ਸੀ। ਇਸ ਮੀਟਿੰਗ ਦੀ ਪ੍ਰਧਾਨਗੀ ਲਾਰਡ ਜੈਟਲੈਂਡ ਕਰ ਰਿਹਾ ਸੀ। ਸਰ ਮਾਈਕਲ ਓਡਵਾਇਰ ਵੀ ਮੌਕੇ ਤੇ ਸ਼ਾਮਲ ਸੀ। ਇਸ ਮੌਕੇ ਲਗਭਗ ਡੇਢ ਸੌ ਲੋਕ ਮੀਟਿੰਗ ਵਿੱਚ ਹਾਜ਼ਰ ਸਨ ਤੇ ਹਾਲ 'ਚ ਬੈਠਣ ਲਈ ਕੁੱਲ ਸੀਟਾਂ ਸਨ ਇੱਕ ਸੌ ਤੀਹ। ਸੋ ਬਾਕੀ ਲੋਕ ਕੰਧਾਂ ਨਾਲ ਖੜੇ ਸਨ। ਊਧਮ ਸਿੰਘ ਸੱਜੇ ਪਾਸੇ ਵਾਲੀ ਪਹਿਲੀ ਲਾਈਨ ਦੇ ਬਿਲਕੁਲ ਨੇੜੇ ਹੋਰ ਲੋਕਾਂ ਵਿੱਚ ਖੜਾ ਸੀ। ਸੋ ਦੂਸਰੇ ਬੁਲਾਰਿਆਂ ਤੋਂ ਬਾਅਦ ਜਦੋਂ ਓਡਵਾਇਰ ਭਾਸ਼ਣ ਦੇ ਕੇ ਹਟਿਆ ਤਾਂ ਸੱਜੇ ਪਾਸੇ ਖੜੇ ਊਧਮ ਸਿੰਘ ਨੇ ਪਿਸਟਲ ਕੱਢਿਆ ਤੇ ਗੋਲੀਆਂ ਚਲਾ ਦਿੱਤੀਆਂ। ਦੋ ਗੋਲੀਆਂ ਮਾਈਕਲ ਓਡਵਾਇਰ ਦੀ ਛਾਤੀ 'ਚ ਲੱਗੀਆਂ ਤੇ ਉਹ ਉੱਥੇ ਹੀ ਢੇਰੀ ਹੋ ਗਿਆ। Lord Lamington, Lord Zetland, Sir Louis Deane ਵੀ ਜ਼ਖਮੀ ਹੋ ਗਏ। ਹਾਲ ਵਿੱਚ ਹਫੜਾ ਦਫੜੀ ਮਚ ਗਈ ਤੇ ਊਧਮ ਸਿੰਘ ਭੱਜਿਆ ਨਹੀਂ, ਸਗੋਂ ਮੌਕੇ ਤੇ ਗ੍ਰਿਫਤਾਰੀ ਉਹਨਾਂ ਨੇ ਦਿੱਤੀ। ਸੋ ਕੁਝ ਹੀ ਸਮੇਂ 'ਚ ਖਬਰ ਪੂਰੀ ਦੁਨੀਆ 'ਚ ਪਹੁੰਚ ਗਈ। ਊਧਮ ਸਿੰਘ ਨੂੰ ਇਸ ਕੇਸ ਵਿੱਚ ਬ੍ਰਿਕਸਟਨ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਤੇ ਮੁਕੱਦਮਾ ਚੱਲਿਆ ਤੇ ਅਖੀਰ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਸਵੇਰੇ ਨੌ ਵਜੇ ਪੈਂਟੋਨਵਿਲੇ ਜੇਲ੍ਹ ਵਿੱਚ ਫਾਂਸੀ ਦਿੱਤੀ ਗਈ। ਸੋ ਇੱਕੀ ਸਾਲਾਂ ਦੀ ਤਪੱਸਿਆ ਤੋਂ ਬਾਅਦ ਜਲਿਆਂਵਾਲੇ ਬਾਗ ਦਾ ਬਦਲਾ ਲੈਣ ਵਾਲੇ ਊਧਮ ਸਿੰਘ ਦਾ ਜਨਮ ਨਰੈਣ ਕੌਰ ਉਰਫ ਹਰਨਾਮ ਕੌਰ ਦੇ ਚੂੜ ਸਿੰਘ ਉਰਫ ਟਹਿਲ ਸਿੰਘ ਦੇ ਘਰ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਸੁਨਾਮ ਸੰਗਰੂਰ ਵਿਖੇ ਹੋਇਆ ਸੀਗਾ।
ਸੋ ਊਧਮ ਸਿੰਘ ਦੇ ਬਚਪਨ ਦਾ ਨਾਂ ਸ਼ੇਰ ਸਿੰਘ ਸੀ ਤੇ ਉਹਨਾਂ ਦਾ ਵੱਡਾ ਭਰਾ ਸਾਧੂ ਸਿੰਘ ਸੀ। ਇਸ ਪਰਿਵਾਰ ਦਾ ਜੀਵਨ ਬੜਾ ਮੁਸ਼ਕਲਾਂ ਭਰਿਆ ਰਿਹਾ ਤੇ ਪਿਤਾ ਟਹਿਲ ਸਿੰਘ ਪੁੱਤਰ ਊਧਮ ਸਿੰਘ ਨੂੰ ਕੀਰਤਨ ਸਿਖਾਉਣਾ ਚਾਹੁੰਦੇ ਸਨ, ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ। ਸੋ ਸ਼ਹੀਦ ਭਗਤ ਸਿੰਘ ਨੂੰ ਅਸੀਂ ਕਿਵੇਂ ਭੁਲਾ ਸਕਦੇ ਹਾਂ? ਉਹਨਾਂ ਦਾ ਨਾਮ ਅੱਜ ਹਰ ਹਿੰਦੁਸਤਾਨੀ ਨੂੰ ਪਤਾ ਹੈ ਤੇ ਉਹ ਭਾਰਤ ਦੇ ਇੱਕ ਪ੍ਰਮੁੱਖ ਆਜ਼ਾਦੀ ਘੁਲਾਟੀਏ ਨੇ ਤੇ ਉਹ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ ਦੇ ਮੈਂਬਰ ਬਣੇ। ਲਾਹੌਰ ਦੇ ਨੈਸ਼ਨਲ ਕਾਲਜ ਦੀ ਪੜ੍ਹਾਈ ਛੱਡ ਕੇ ਭਗਤ ਸਿੰਘ ਉਪਰੋਕਤ ਕ੍ਰਾਂਤੀਕਾਰੀ ਸੰਗਠਨ ਨਾਲ ਜੁੜੇ। ਉੱਨੀ ਸੌ ਸਤਾਈ ਚ ਕਾਕੋਰੀ ਰੇਲ ਗੱਡੀ ਡਾਕੇ ਮਾਮਲੇ 'ਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਨੇ ਲਾਹੌਰ ਦੇ ਦੁਸ਼ਹਿਰਾ ਮੇਲੇ ਦੌਰਾਨ ਬੰਬ ਧਮਾਕਾ ਕਰਨ ਦਾ ਦੋਸ਼ ਵੀ ਉਹਨਾਂ ਦੇ ਮੜਿਆ ਗਿਆ। ਸੋ ਚੰਗੇ ਵਿਹਾਰ ਤੇ ਜ਼ਮਾਨਤ ਦੀ ਭਾਰੀ ਰਕਮ ਸੱਠ ਹਜ਼ਾਰ ਰੁਪਏ ਤੇ ਉਹਨਾਂ ਨੂੰ ਰਿਹਾ ਕੀਤਾ ਗਿਆ। ਸਤੰਬਰ ਉੱਨੀ ਸੌ ਅਠਾਈ ਚ ਭਗਤ ਸਿੰਘ ਨੇ ਆਜ਼ਾਦੀ ਲਈ ਸੰਘਰਸ਼ ਜਾਰੀ ਰੱਖਿਆ ਤੇ ਭਗਤ ਸਿੰਘ ਨੇ ਭਾਰਤ ਦੀ ਆਜ਼ਾਦੀ ਲਈ ਨੌਜਵਾਨ ਭਾਰਤ ਸਭਾ ਦੀ ਸਥਾਪਨਾ ਕੀਤੀ ਤੇ ਇਸ ਦਾ ਉਦੇਸ਼ ਸੇਵਾ, ਤਿਆਗ ਅਤੇ ਪੀੜ ਸਹਿ ਸਕਣ ਵਾਲੇ ਨੌਜਵਾਨ ਤਿਆਰ ਕਰਨਾ ਸੀ। ਸੋ ਭਗਤ ਸਿੰਘ ਨੇ ਉਸ ਦੇ ਸਾਥੀਆਂ ਨੇ ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲੈਣ ਦੀ ਸਹੁੰ ਖਾਧੀ। raj guru ਨਾਲ ਮਿਲ ਕੇ ਲਾਹੌਰ 'ਚ ਸਹਾਇਕ ਪੁਲਿਸ ਮੁਖੀ ਰਹੇ ਅੰਗਰੇਜ਼ ਅਧਿਕਾਰੀ ਜੇ ਪੀ ਸਾਂਡਰਸ ਨੂੰ ਮਾਰਿਆ। ਇਸ ਕਾਰਵਾਈ 'ਚ ਚੰਦਰ ਸ਼ੇਖਰ ਆਜ਼ਾਦ ਨੇ ਉਹਨਾਂ ਦੀ ਸਹਾਇਤਾ ਕੀਤੀ ਤੇ ਸਾਥੀ ਉਹਨਾਂ ਦੇ ਦੱਤ ਨਾਲ ਮਿਲ ਕੇ ਉਹਨਾਂ ਨੇ ਭਗਤ ਸਿੰਘ ਨੇ ਨਵੀਂ ਦਿੱਲੀ ਦੀ ਸੈਂਟਰਲ ਅਸੈਂਬਲੀ ਦੇ ਸਭਾ ਹਾਲ 'ਚ ਅੱਠ ਅਪ੍ਰੈਲ ਉੱਨੀ ਸੌ ਅਠਾਈ ਨੂੰ ਅੰਗਰੇਜ਼ੀ ਸਰਕਾਰ ਨੂੰ ਜਗਾਉਣ ਲਈ ਬੰਬ ਦੇ ਪਰਚੇ ਸੁੱਟੇ। ਸੋ ਬੰਬ ਸੁੱਟਣ ਤੋਂ ਬਾਅਦ ਉੱਥੇ ਹੀ ਦੋਵਾਂ ਨੇ ਆਪਣੀ ਗ੍ਰਿਫਤਾਰੀ ਦੇ ਦਿੱਤੀ ਤੇ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਭਗਤ ਸਿੰਘ ਨੇ ਉਹਨਾਂ ਨੂੰ, ਖਾਸ ਕਰਕੇ ਸਾਥੀਆਂ ਨੂੰ, raj guru ਤੇ sukhdev ਨਾਲ ਉਹਨਾਂ ਨੂੰ ਫਾਂਸੀ ਤੇ ਲਟਕਾ ਦਿੱਤਾ ਗਿਆ। ਸੋ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ ਮੈਂਬਰਾਂ ਵਿੱਚੋਂ ਇੱਕ ਸਨ। ਜਦੋਂ ਅਸੀਂ ਆਜ਼ਾਦੀ ਦਿਵਸ ਮਨਾਉਂਦੇ ਹਾਂ ਦਰਸ਼ਕੋ, ਤਾਂ ਅਸੀਂ ਇਹ ਸਾਡੇ ਲਈ ਇੱਕ ਸਮਾਂ ਯਾਦ ਕਰਨ ਦਾ, ਕਿਵੇਂ ਲੱਖਾਂ ਲੋਕਾਂ ਨੇ ਆਪਣਾ ਖੂਨ ਦਿੱਤਾ, ਆਪਣੀਆਂ ਜ਼ਿੰਦਗੀਆਂ ਖਤਮ ਕੀਤੀਆਂ ਤਾਂ ਜੋ ਅਸੀਂ ਆਜ਼ਾਦ ਫਿਜ਼ਾਵਾਂ ਅਤੇ ਖੁਸ਼ਹਾਲ ਭਾਰਤ ਵਿੱਚ ਜੀ ਸਕੇ, ਰਹਿ ਸਕੀਏ। ਸੋ ਜਵਾਨਾਂ ਦੇ ਸੁਪਨੇ ਸਿਰਫ ਆਪਣੇ ਲਈ ਨਹੀਂ, ਸਗੋਂ ਹਰ ਇੱਕ ਭਾਰਤੀ ਦੇ ਹੱਕ ਲਈ ਸਨ। ਇਹੀ ਕਰਕੇ ਆਜ਼ਾਦੀ ਦਿਵਸ ਸਿਰਫ ਇੱਕ ਤਿਉਹਾਰ ਨਹੀਂ, ਸਗੋਂ ਸਾਡੇ ਲਈ ਇੱਕ ਵੱਡਾ ਸਨਮਾਨ ਅਤੇ ਵਾਅਦਾ ਹੈ ਕਿ ਅਸੀਂ ਆਪਣੇ ਦੇਸ਼ ਦੀ ਕਦਰ ਕਰਾਂਗੇ ਅਤੇ ਇਸ ਨੂੰ ਹੋਰ ਵਧੀਆ ਬਣਾਉਣ ਲਈ ਆਪਣਾ ਯੋਗਦਾਨ ਦੇਵਾਂਗੇ। ਸੋ ਇਸ ਦਿਨ ਸਾਡੇ ਲਈ ਉਹ ਤਰੰਗ ਉੱਭਰਦੀ ਹੈ ਜਦੋਂ ਲਾਲ ਕਿਲੇ ਤੇ ਤਿਰੰਗਾ ਲਹਿਰਦਾ ਹੈ। ਸੋ ਜਦੋਂ ਹਰੇਕ ਭਾਰਤੀ ਦੇ ਦਿਲਾਂ ਵਿੱਚ ਭਾਰਤ ਲਈ ਪਿਆਰ ਦਾ ਜਜ਼ਬਾ ਜਾਗਦਾ ਹੈ। ਇਸ ਦਿਨ ਅਸੀਂ ਸਮਝਦੇ ਹਾਂ ਕਿ ਸਾਡੀ ਆਜ਼ਾਦੀ ਨੂੰ ਬਚਾਉਣ ਅਤੇ ਮਜ਼ਬੂਤ ਬਣਾਉਣ ਲਈ ਸਾਨੂੰ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਣਗੀਆਂ। ਆਓ ਇਸ ਪੰਦਰਾਂ ਅਗਸਤ ਨੂੰ ਅਸੀਂ ਆਪਣੇ ਅੰਦਰ ਉਹ ਜਜ਼ਬਾ ਜਗਾਈਏ ਜੋ ਅਸੀਂ ਪੁਰਖਿਆਂ ਨੇ ਜਗਾਇਆ, ਜੋ ਸਾਡੇ ਪੁਰਖਿਆਂ ਨੇ ਜਗਾਇਆ। ਆਓ ਸੱਚਾਈ ਰਾਹੀਂ ਆਪਣੇ ਦੇਸ਼ ਨੂੰ ਅੱਗੇ ਵਧਾਈਏ, ਕਿਉਂਕਿ ਸੱਚੀ ਆਜ਼ਾਦੀ ਸਿਰਫ ਬਾਹਰਲੀ ਹਕੂਮਤ ਤੋਂ ਛੁਟਕਾਰਾ ਨਹੀਂ, ਬਲਕਿ ਮਨੁੱਖ ਦੀ ਸੋਚ, ਜੀਵਨ ਸ਼ੈਲੀ ਤੇ ਸਮਾਜਿਕ ਸੰਬੰਧਾਂ ਵਿੱਚ ਵੀ ਆਜ਼ਾਦੀ ਹੈ।
ਇਸ ਲਈ ਆਜ਼ਾਦੀ ਦਿਵਸ ਸਿਰਫ ਪਲਕਾਂ ਨੂੰ ਝੁਕਾਉਣ ਦਾ ਮੌਕਾ ਨਹੀਂ, ਸਗੋਂ ਇਹ ਸਾਡੇ ਲਈ ਨਵਾਂ ਸੰਕਲਪ ਹੈ ਆਪਣੀ ਮਾਂ ਭੂਮੀ ਭਾਰਤ ਦੀ ਸੇਵਾ ਕਰਨ ਦਾ, ਆਪਣੇ ਦੇਸ਼ ਨੂੰ ਸ਼ਾਂਤੀ, ਸਹਿਯੋਗ ਅਤੇ ਤਰੱਕੀ ਦੇ ਰਾਹ ਤੇ ਲੈ ਕੇ ਜਾਣ ਦਾ। ਆਓ ਸਾਰੇ ਮਿਲ ਕੇ ਇਹ ਵਾਅਦਾ ਕਰੀਏ ਕਿ ਅਸੀਂ ਆਪਣੀ ਆਜ਼ਾਦੀ ਦੀ ਕਦਰ ਕਰਾਂਗੇ, ਸ਼ਹੀਦਾਂ ਦੀ ਬਲੀਦਾਨ ਗੱਲਾਂ ਨੂੰ ਕਦੇ ਭੁੱਲਾਂਗੇ ਨਹੀਂ ਅਤੇ ਭਾਰਤ ਨੂੰ ਇੱਕ ਅਜਿਹਾ ਦੇਸ਼ ਬਣਾਵਾਂਗੇ ਜਿੱਥੇ ਹਰ ਨਾਗਰਿਕ ਖੁਸ਼ਹਾਲ, ਸੁਰੱਖਿਅਤ ਅਤੇ ਸੁਤੰਤਰ ਮਹਿਸੂਸ ਕਰੇ। ਸੋ ਸਾਰੇ ਸ਼ਹੀਦਾਂ ਨੂੰ, ਉਹਨਾਂ ਦੇ ਬਲੀਦਾਨ ਨੂੰ ਨਮਨ ਹੈ। ਜੈ ਹਿੰਦ।